ਗੋਰਖਨਾਥ ਆਦਿ ਵੱਡੇ ਸਿੱਧ ਇੱਕ ਦਿਨ ਇਹ ਵਿਚਾਰ ਕਰਕੇ ਸ੍ਰੀ ਗੁਰੂ ਅੰਗਦ ਦੇਵ ਜੀ ਪਾਸ ਆਏ ਕਿ ਵੇਖੀਏ ਜਿਹੜਾ ਪੁਰਸ਼ ਗੁਰੂ ਨਾਨਕ ਜੀ ਦੀ ਗੱਦੀ ਉੱਪਰ ਬੈਠਾ ਹੈ, ਉਹ ਗੁਰੂ ਨਾਨਕ ਜੀ ਜੈਸਾ ਸ਼ਕਤੀਵਾਨ ਹੈ ਕਿ ਨਹੀਂ। ਗੋਰਖਨਾਥ, ਭਰਥਰੀ, ਚਰਪਟਨਾਥ, ਗੋਪੀ ਚੰਦ, ਈਸ਼ਰਨਾਥ ਆਦਿਕ ਸਾਰੇ ਸਿੱਧ ਮਿਲ ਕੇ ਗੁਰੂ ਜੀ ਦੀ ਪ੍ਰੀਖਿਆ ਕਰਨ ਵਾਸਤੇ ਆਏ। ਸਭ ਨੇ ਆਣ ਕੇ ਗੁਰੂ ਜੀ ਨੂੰ ਆਦੇਸ਼ ਆਦੇਸ਼ ਆਖੀ। ਗੁਰੂ ਜੀ ਨੇ ਸਾਰਿਆਂ ਨੂੰ ਆਦਰ ਨਾਲ ਆਪਣੇ ਪਾਸ ਬਿਠਾਇਆ। ਗੋਰਖਨਾਥ ਨੇ ਕਿਹਾ, ਤੁਸੀਂ ਆਪਣੇ ਸਿੱਖਾਂ ਦੀ ਕਲਿਆਣ ਕਿਸ ਤਰ੍ਹਾਂ ਕਰਦੇ ਹੋ? ਕਿਉਂਕਿ ਅਸ਼ਟਾਂਗ ਯੋਗ ਤੋਂ ਬਿਨਾਂ ਆਤਮਾ ਨਿਰਮਲ ਨਹੀਂ ਹੁੰਦਾ ਅਤੇ ਜਿੰਨੇ ਵੀ ਪਹਿਲਾਂ ਮਹਾਤਮਾ ਹੋਏ ਹਨ, ਸਭ ਨੇ ਯੋਗ ਦੁਆਰਾ ਹੀ ਬ੍ਰਹਮ ਗਿਆਨ ਨੂੰ ਪਾਇਆ ਹੈ। ਗੁਰੂ ਜੀ ਨੇ ਕਿਹਾ, ਇਹ ਕਲਯੁਗ ਵਿੱਚ ਉਮਰਾਂ ਥੋੜ੍ਹੀਆਂ ਹਨ, ਜਿਸ ਕਰਕੇ ਪੂਰਨ ਯੋਗ ਸਿੱਧੀ ਨਹੀਂ ਹੋ ਸਕਦੀ। ਇਸ ਕਰਕੇ ਸਾਡਾ ਮਤ ਭਗਤ ਯੋਗ ਹੈ। ਭਗਤੀ ਯੋਗ ਨਾਲ ਸਾਡੇ ਸਿੱਖਾਂ ਨੂੰ ਸਿੱਧੀਆਂ ਪ੍ਰਾਪਤ ਹੁੰਦੀਆਂ ਹਨ। ਆਤਮ ਗਿਆਨ ਵੀ ਭਗਤੀ ਦੁਆਰਾ ਹੀ ਹੁੰਦਾ ਹੈ। ਤੁਸੀਂ ਸਰੀਰ ਨੂੰ ਸਾਧਨ ਵਾਸਤੇ ਯੋਗ ਕਮਾਉਂਦੇ ਹੋ ਅਤੇ ਫਿਰ ਹੌਲੀ-ਹੌਲੀ ਮਨ ਨੂੰ ਟਿਕਾਉਂਦੇ ਹੋ। ਸਾਡੇ ਸਿੱਖ ਨਾਮ ਅਭਿਆਸ ਕਰਕੇ ਮਨ ਨੂੰ ਸਥਿਰ ਕਰਦੇ ਹਨ। ਸ੍ਰੀ ਗੁਰੂ ਨਾਨਕ ਜੀ ਨੇ ਸਾਨੂੰ ਇਹੀ ਯੋਗ ਦੱਸਿਆ ਹੈ। ਤੇ ਨਾਲ ਹੀ ਗੁਰੂ ਅੰਗਦ ਦੇਵ ਮਹਾਰਾਜ ਨੇ ਇੱਕ ਸ਼ਬਦ ਦਾ ਉਚਾਰਨ ਕੀਤਾ ਤੇ ਕਿਹਾ, ਹੇ ਨਾਥ ਜੀ, ਸਾਡਾ ਇਹ ਉੱਪਰ ਕਥਨ ਕੀਤਾ ਯੋਗ ਹੈ, ਜਿਸ ਦੇ ਕਰਨ ਨਾਲ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਇਹ ਸਹਿਜ ਯੋਗ ਹੈ, ਜਿਸ ਦੇ ਕਰਨ ਨਾਲ ਪੁਰਖ ਦੀ ਕਲਿਆਣ ਹੋਣ ਵਿੱਚ ਕੋਈ ਸੰਸਾ ਨਹੀਂ ਰਹਿੰਦਾ। ਇਹ ਬਚਨ ਸੁਣ ਕੇ ਸਿੱਧ ਪ੍ਰਸੰਨ ਹੋ ਗਏ ਅਤੇ ਆਪ ਜੀ ਨੂੰ ਗੁਰੂ ਨਾਨਕ ਜੀ ਦਾ ਯੋਗ ਉੱਤਰਾਧਿਕਾਰੀ ਨਿਸ਼ਚੈ ਕਰਕੇ ਆਦੇਸ਼ ਆਦੇਸ਼ ਕਹਿੰਦੇ ਹੋਏ ਵਿਦਾ ਹੋ ਗਏ। ਹੁਣ ਗੱਲ ਕਰਦੇ ਹਾਂ ਗੁਰੂ ਅੰਗਦ ਮਹਾਰਾਜ ਤੇ ਬਾਦਸ਼ਾਹ ਹਮਾਯੂ ਦੀ। ਦਿੱਲੀ ਦਾ ਬਾਦਸ਼ਾਹ ਹਮਾਯੂ, ਜੋ ਬਾਬਰ ਦਾ ਪੁੱਤਰ ਸੀ, ਉਸ ਪਾਸ ਦੋ ਪਠਾਣ ਭਾਈ ਬੜੇ ਯੋਧੇ ਰਹਿੰਦੇ ਸਨ। ਇੱਕ ਦਾ ਨਾਮ ਸੁਲੇਮਾਨ ਸੀ ਅਤੇ ਦੂਜਾ ਸ਼ੇਰ ਸ਼ਾਹ। ਇਹ ਹਮਾਯੂ ਬਾਦਸ਼ਾਹ ਨਾਲ ਵਿਗੜ ਗਏ ਅਤੇ ਇਹਨਾਂ ਨੇ ਜੰਗ ਦੀ ਤਿਆਰੀ ਕਰਕੇ ਪ੍ਰਯਾਗ ਇਲਾਹਾਬਾਦ ਦਾ ਕਿਲ੍ਹਾ ਮੱਲ ਲਿਆ। ਹਮਾਯੂ ਨੂੰ ਜਦ ਇਹਨਾਂ ਦੇ ਆਕੀ ਹੋਣ ਦਾ ਪਤਾ ਲੱਗਾ ਤਾਂ ਉਸਨੇ ਇਹਨਾਂ ਉੱਤੇ ਚੜ੍ਹਾਈ ਕਰ ਦਿੱਤੀ। ਜਦ ਇਹ ਪ੍ਰਯਾਗ ਪਹੁੰਚਿਆ ਤਾਂ ਦੋਹਾਂ ਪਾਸਿਆਂ ਤੋਂ ਲੜਾਈ ਮਚ ਗਈ। ਦੋਹਾਂ ਪਠਾਨ ਭਰਾਵਾਂ ਨੇ ਬੜਾ ਡਟ ਕੇ ਟਾਕਰਾ ਕੀਤਾ, ਜਿਸ ਨਾਲ ਹਮਾਯੂ ਦੇ ਲਸ਼ਕਰ ਵਿੱਚ ਭਾਂਜ ਪੈ ਗਈ। ਦੋਹਾਂ ਭਰਾਵਾਂ ਨੇ ਧਾਈ ਕਰਕੇ ਦਿੱਲੀ ਦੇ ਤਖਤ ਉੱਤੇ ਆਣ ਕਬਜ਼ਾ ਕੀਤਾ। ਹਮਾਯੂ ਆਪਣੀ ਜਿੰਦ ਬਚਾਉਣ ਵਾਸਤੇ ਆਪਣੇ ਇਸਤਰੀ ਨੂੰ ਲੈ ਕੇ ਕੁਝ ਫੌਜੀ ਦਸਤੇ ਨਾਲ ਪੰਜਾਬ ਨੂੰ ਨੱਠ ਆਇਆ। ਇੱਥੇ ਉਸਨੇ ਆਪਣੇ ਵਜ਼ੀਰਾਂ ਨੂੰ ਪੁੱਛਿਆ ਕਿ ਇਸ ਸਮੇਂ ਗੁਰੂ ਨਾਨਕ ਦੀ ਗੱਦੀ ਉੱਤੇ ਕੋਈ ਪੂਰਨ ਪੁਰਖ ਹੈ ਕਿ ਨਹੀਂ? ਮੇਰੇ ਪਿਤਾ ਬਾਬਰ ਨੇ 7 ਬਾਦਸ਼ਾਹੀਆਂ ਦਾ ਵਰ ਗੁਰੂ ਨਾਨਕ ਜੀ ਤੋਂ ਪਾਇਆ ਸੀ। ਹੁਣ ਅਸੀਂ ਉਹਨਾਂ ਦੀ ਗੱਦੀ ਉੱਤੇ ਜੋ ਹਨ ਉਹਨਾਂ ਨੂੰ ਪੁੱਛੀਏ ਕਿ ਇਹ ਵਾਕ ਝੂਠਾ ਕਿਉਂ ਹੋਇਆ ਹੈ। ਵਜ਼ੀਰ ਨੇ ਕਿਹਾ, ਬਾਦਸ਼ਾਹ, ਗੁਰੂ ਜੀ ਦੀ ਥਾਂ ਹੁਣ ਗੁਰੂ ਅੰਗਦ ਜੀ ਹਨ, ਜੋ ਪੂਰਨ ਬ੍ਰਹਮ ਗਿਆਨੀ ਹਨ। ਉਹਨਾਂ ਦਾ ਡੇਰਾ ਬਿਆਸਾ ਤੋਂ ਪਾਰ ਖਡੂਰ ਨਗਰ ਵਿੱਚ ਹੈ।
ਵਜ਼ੀਰ ਤੋਂ ਇਹ ਪਤਾ ਕਰਕੇ ਹਮਾਯੂ ਖਡੂਰ ਆ ਗਿਆ। ਗੁਰੂ ਸਾਹਿਬ ਜੀ ਬਾਲਕਾਂ ਦੀਆਂ ਖੇਡਾਂ ਵੇਖ ਰਹੇ ਸਨ। ਹਮਾਯੂ ਨਮਸਕਾਰ ਕਰਕੇ ਸਾਹਮਣੇ ਖੜਾ ਹੋ ਗਿਆ, ਪਰ ਗੁਰੂ ਜੀ ਨੇ ਉਸ ਵੱਲ ਕੋਈ ਧਿਆਨ ਨਾ ਦਿੱਤਾ। ਜਦ ਹਮਾਯੂ ਕੁਝ ਸਮਾਂ ਖੜਾ ਰਿਹਾ ਤਾਂ ਉਸ ਨੂੰ ਬਹੁਤ ਗੁੱਸਾ ਆਇਆ ਕਿ ਇਹਨਾਂ ਨੇ ਮੇਰੀ ਰਤਾ ਭਰ ਪਰਵਾਹ ਨਹੀਂ ਕੀਤੀ, ਇਹ ਕਤਲ ਕਰ ਦੇਣ ਦੇ ਯੋਗ ਹਨ। ਇਹ ਵਿਚਾਰ ਕਰਕੇ ਜਦ ਉਹ ਮਿਆਨ ਚੋਂ ਤਲਵਾਰ ਕੱਢਣ ਲੱਗਾ ਤਾਂ ਹੱਥ ਮਿਆਨ ਦੇ ਨਾਲ ਹੀ ਜੁੜ ਗਿਆ। ਇਹ ਵੇਖ ਕੇ ਹਮਾਯੂ ਪਛਤਾਇਆ ਕਿ ਉਹ ਖੋਟਾ ਕੰਮ ਕਿਉਂ ਕਰਨ ਲੱਗਾ ਸੀ। ਤਦ ਗੁਰੂ ਜੀ ਨੇ ਉਸ ਨੂੰ ਵੇਖ ਕੇ ਕਿਹਾ, ਸ਼ੇਰ ਸ਼ਾਹ ਨਾਲ ਤੇਰਾ ਕੁਝ ਵਸ ਨਹੀਂ ਚੱਲਿਆ, ਉੱਥੋਂ ਤੂੰ ਕਾਇਰ ਹੋ ਕੇ ਭੱਜ ਆਇਆ ਹੈ ਅਤੇ ਸਾਨੂੰ ਬਹਾਦਰੀ ਵਿਖਾਉਣਾ ਚਾਹੁੰਦਾ ਹੈ। ਇਹ ਸੁਣ ਕੇ ਹਮਾਯੂ ਨੇ ਹੱਥ ਜੋੜ ਕੇ ਕਿਹਾ ਕਿ ਮੈਥੋਂ ਅਣਜਾਣਪੁਣੇ ਕਰਕੇ ਭੁੱਲ ਹੋਈ ਹੈ, ਬਖਸ਼ ਦਿਓ। ਮੈਂ ਆਪ ਜੀ ਪਾਸੋਂ ਇਹ ਪੁੱਛਣ ਆਇਆ ਹਾਂ ਕਿ ਗੁਰੂ ਨਾਨਕ ਜੀ ਜੋ ਖੁਦਾ ਦਾ ਰੂਪ ਸਨ, ਉਹਨਾਂ ਦਾ ਵਾਕ ਹੁਣ ਝੂਠਾ ਕਿਉਂ ਹੋਣ ਲੱਗਾ ਹੈ? ਇਸ ਦਾ ਕੀ ਕਾਰਨ ਹੈ? ਸ੍ਰੀ ਗੁਰੂ ਅੰਗਦ ਜੀ ਨੇ ਕਿਹਾ, ਬਾਦਸ਼ਾਹ, ਤੇਰੇ ਪਾਸੋਂ ਕੋਈ ਬੜੀ ਬੇਇਨਸਾਫੀ ਹੋ ਗਈ ਹੋਵੇਗੀ, ਜਿਸ ਕਰਕੇ ਤੇਰੀ ਹਾਲਤ ਇਸ ਤਰ੍ਹਾਂ ਹੋਈ ਹੈ। ਹੁਣ ਜੇ ਤੂੰ ਸਾਡੇ ਉੱਤੇ ਤਲਵਾਰ ਨਾ ਉਠਾਉਂਦਾ ਤਾਂ ਤੈਨੂੰ ਪਾਤਸ਼ਾਹੀ ਹੁਣੇ ਹੀ ਮਿਲ ਜਾਣੀ ਸੀ, ਪਰ ਹੁਣ ਤੂੰ ਆਪਣੇ ਦੇਸ਼ ਤੁਰਕਿਸਤਾਨ ਚਲਿਆ ਜਾ ਅਤੇ ਉੱਥੇ ਕੁਝ ਸਮੇਂ ਉਪਰੰਤ ਤਿਆਰੀ ਕਰਕੇ ਆਵੇਂਗਾ ਤਾਂ ਦਿੱਲੀ ਦੀ ਪਾਤਸ਼ਾਹੀ ਤੈਨੂੰ ਮਿਲ ਜਾਏਗੀ। ਹਮਾਯੂ ਗੁਰੂ ਜੀ ਦਾ ਇਹ ਬਚਨ ਸੁਣ ਕੇ ਨਮਸਕਾਰ ਕਰਕੇ ਲਾਹੌਰ ਤੋਂ ਸਿੰਧ ਦੇ ਰਸਤੇ ਤੁਰਕਿਸਤਾਨ ਫਰਾਂਸ ਨੂੰ ਚਲਾ ਗਿਆ ਅਤੇ 15-16 ਸਾਲਾਂ ਪਿੱਛੋਂ ਫਿਰ ਫੌਜ ਲੈ ਕੇ ਆਇਆ ਅਤੇ ਸ਼ੇਰ ਸ਼ਾਹ ਦੇ ਪੁੱਤਰ ਸਲੇਮ ਸ਼ਾਹ ਨਾਲ ਲੜਾਈ ਕਰਕੇ ਦਿੱਲੀ ਦਾ ਤਖਤ ਲੈ ਲਿਆ। ਗੁਰੂ ਜੀ ਪਾਸ ਰਾਤ ਦਿਨ ਸੰਗਤਾਂ ਦਰਸ਼ਨ ਕਰਨ ਵਾਸਤੇ ਅਤੇ ਉਪਦੇਸ਼ ਲੈ ਕੇ ਆਪਣਾ ਜਨਮ ਸਫਲ ਕਰਨ ਵਾਸਤੇ ਆਉਂਦੀਆਂ। ਗੁਰੂ ਜੀ ਦਾ ਅਟੁੱਟ ਲੰਗਰ ਚੱਲਦਾ, ਜਿਸ ਵਿੱਚ ਘਿਓ ਵਾਲੀ ਖੀਰ, ਖਿਚੜੀ ਅਤੇ ਕੜਾਹ ਵਿਸ਼ੇਸ਼ ਕਰਕੇ ਨਿੱਤ ਤਿਆਰ ਹੁੰਦੇ। ਗੁਰੂ ਜੀ ਪਾਸ ਇੱਕ ਭਾਈ ਜੀਵਾ ਰਹਿੰਦਾ ਸੀ, ਜੋ ਬੜੀ ਸ਼ਰਧਾ ਨਾਲ ਆਪ ਜੀ ਦੀ ਸੇਵਾ ਕਰਦਾ ਸੀ। ਇਹ ਭਾਈ ਜੀਵਾ ਗੁਰੂ ਜੀ ਵਾਸਤੇ ਰੋਜ਼ ਹੀ ਦਹੀਂ ਖਿਚੜੀ ਲਿਆਉਂਦਾ ਹੁੰਦਾ ਸੀ। ਇੱਕ ਦਿਨ ਸੰਧਿਆ ਸਮੇਂ ਬਹੁਤ ਹਨੇਰੀ ਚੱਲ ਪਈ, ਜੋ ਹਟਣ ਵਿੱਚ ਹੀ ਨਾ ਆਵੇ। ਤਦ ਭਾਈ ਜੀਵੇ ਨੇ ਹੱਥ ਜੋੜ ਕੇ ਗੁਰੂ ਜੀ ਨੂੰ ਕਿਹਾ, ਸੱਚੇ ਪਾਤਸ਼ਾਹ, ਹਨੇਰੀ ਬਹੁਤ ਚੱਲ ਰਹੀ ਹੈ, ਬਹੁਤ ਰਾਤ ਗਈ ਹਟੇਗੀ, ਇਸ ਵਾਸਤੇ ਆਪ ਬਚਨ ਕਰੋ ਤੇ ਇਹ ਬੰਦ ਹੋ ਜਾਵੇ, ਫਿਰ ਮੈਂ ਝਟਪਟ ਭੋਜਨ ਤਿਆਰ ਕਰਕੇ ਆਪ ਜੀ ਨੂੰ ਛਕਾਵਾਂ, ਪਿੱਛੋਂ ਫਿਰ ਹਨੇਰੀ ਭਾਵੇਂ ਚੱਲਦੀ ਰਹੇ। ਗੁਰੂ ਜੀ ਨੇ ਕਿਹਾ, ਭਾਈ ਐਸਾ ਵਿਚਾਰ ਨਹੀਂ ਕਰਨਾ, ਇਸ ਤਰ੍ਹਾਂ ਪਰਮੇਸ਼ਰ ਦੇ ਭਾਣੇ ਵਿੱਚ ਦਖਲ ਦੇਣ ਦਾ ਵੱਡਾ ਦੋਸ਼ ਲੱਗੇਗਾ। ਪਰਮੇਸ਼ਰ ਨੇ ਇਹ ਜੋ ਹਨੇਰੀ ਚਲਾਈ ਹੈ, ਇਸ ਨਾਲ ਬਹੁਤ ਜੀਵਾਂ ਦਾ ਭਲਾ ਹੋਵੇਗਾ, ਜੈਸਾ ਕਿ ਸਮੁੰਦਰ ਵਿੱਚ ਖਲੋਤੇ ਹੋਏ ਅਨੇਕ ਜਹਾਜ਼ ਜਿਨ੍ਹਾਂ ਵਿੱਚ ਹਜ਼ਾਰਾਂ ਜੀਵਾਂ ਦੀ ਸਮੱਗਰੀ ਲੱਦੀ ਹੋਈ ਹੈ ਤੇ ਜੋ ਉਪਜੀਵਕਾ ਵਾਸਤੇ ਇਹ ਵਿਹਾਰ ਕਰਦੇ ਹਨ, ਇਸ ਵਾਯੂ ਦੇ ਚੱਲਣ ਨਾਲ ਉਹ ਆਪਣੇ ਟਿਕਾਣਿਆਂ ਤੇ ਪਹੁੰਚ ਜਾਣਗੇ। ਇਸ ਤੋਂ ਬਿਨਾਂ ਬਹੁਤ ਦਿਨਾਂ ਤੋਂ ਖੜ੍ਹੇ ਹਨ। ਫਿਰ ਤਾਂਬੇ ਦੀ ਧਰਤੀ ਉੱਤੇ ਲੱਖਾਂ ਹੀ ਸੱਪ ਰਹਿੰਦੇ ਹਨ। ਜਦ ਇਸ ਹਨੇਰੀ ਨਾਲ ਮਿੱਟੀ ਉੱਡ ਕੇ ਉੱਥੇ ਜਾਏਗੀ ਤਾਂ ਉਹਨਾਂ ਦੀ ਖੁਰਾਕ ਬਣੇਗੀ, ਜੋ ਬਹੁਤ ਸਮਾਂ ਭੁੱਖ ਨਾਲ ਦੁਖੀ ਰਹਿੰਦੇ ਹਨ।
ਉਹਨਾਂ ਦੇ ਖਾਣ ਵਾਸਤੇ ਪਰਮੇਸ਼ਰ ਉਹਨਾਂ ਨੂੰ ਰੋਜੀ ਭੇਜਦਾ ਹੈ। ਹੇ ਜੀਵਾ, ਪਰਮੇਸ਼ਰ ਦੀ ਆਗਿਆ ਵਿੱਚ ਸਦਾ ਰਾਜੀ ਰਹਿਣਾ ਚਾਹੀਦਾ ਹੈ। ਇਹ ਬਚਨ ਸੁਣ ਕੇ ਜੀਵੇ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਅੱਗੇ ਤੋਂ ਗੁਰੂ ਜੀ ਦੇ ਹੁਕਮ ਦੀ ਪਾਲਣਾ ਕਰਨ ਲੱਗਾ। ਇਸ ਤਰ੍ਹਾਂ ਭਾਈ ਜੀਵੇ ਨੇ ਪਰਮਾਤਮਾ ਨੂੰ ਸਰਬ ਵਿਆਪਕ ਵੇਖਿਆ ਅਤੇ ਅੰਤ ਪਰਮ ਗਤੀ ਨੂੰ ਪ੍ਰਾਪਤ ਹੋਇਆ ਸੀ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ।